ਕਹਿੰਦੇ ਜਿਹੜੇ ਵਿਘਨ ਨੇ, ਜਿਹੜੀਆਂ ਰੁਕਾਵਟਾਂ ਨੇ, ਵਿਨਾਸ਼ਣ ਦਾ ਅਰਥ ਹੁੰਦਾ ਉਹ ਨਾਸ ਹੋ ਜਾਂਦੀਆਂ। ਸਭ ਦੁੱਖ ਨਾਸਣ, ਸਭ ਦਾ ਅਰਥ ਕੀ? ਸਾਰੇ ਹੀ। ਤੇ ਹੁਣ ਦੁਖੀ ਤਾਂ ਤੁਸੀਂ ਜਿਹਨੂੰ ਪੁੱਛ ਕੇ ਵੇਖ ਲਓ, ਹਰ ਬੰਦਾ ਕਹੇਗਾ ਕਿ ਮੈਂ ਫਲਾਣੇ ਪੱਖ ਤੋਂ ਦੁਖੀ ਹਾਂ, ਕੋਈ ਕਿਸੇ ਪੱਖ ਤੋਂ ਦੁਖੀ, ਕੋਈ ਕਿਸੇ ਪੱਖ ਤੋਂ ਦੁਖੀ। ਤੁਸੀਂ ਕਹੋਗੇ ਵੀ ਤੈਨੂੰ ਕੀ ਸਬੂਤ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਮ੍ਰਿਤ ਬਚਨ ਨੇ। ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਕਹਿੰਦੇ ਆ ਦੁੱਖਾਂ ਦੀਆਂ ਪੰਡਾਂ ਹੀ ਖੁੱਲੀਆਂ ਹੋਈਆਂ ਨੇ, ਕਿਸੇ ਪੰਡ ਦੇ ਵਿੱਚੋਂ, ਕਿਸੇ ਸਰੀਰ ਦੇ ਵਿੱਚੋਂ ਸੁੱਖ ਨਹੀਂ ਦਿਸਦਾ ਪਿਆ। ਦੁਖੀ ਦੁਖੀ ਨਾਨਕ ਦੁਖੀਆ ਸਭ ਸੰਸਾਰ, ਬਾਲੀ ਰੋਵੈ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਇਹ ਅੰਮ੍ਰਿਤ ਗੁਰਬਾਣੀ ਦੇ ਵਚਨ ਹੈ। ਉਸ ਤਰ੍ਹਾਂ ਵੈਸੇ ਦੇਹਧਾਰੀ ਡੰਮ ਗੁਰੂ ਵਾਲੇ ਤਾਂ ਇਸ ਤਰ੍ਹਾਂ ਪੜ੍ਹਦੇ ਨੇ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਨ ਨਾਮ ਆਧਾਰ। ਹੁਣ ਜਿਹੜਾ ਨਾਮ ਆਧਾਰ ਵਾਲੀ ਲਾਈਨ ਆ ਨਾ ਸਾਧ ਸੰਗਤ ਜੀ, ਇਹ ਗੁਰਬਾਣੀ ਦੀ ਪੰਕਤੀ ਨਹੀਂ, ਇਹ ਗੁਰਬਾਣੀ ਦੇ ਬੋਲ ਨਹੀਂ ਗੇ। ਗੁਰਬਾਣੀ ਦੇ ਬੋਲ ਕੀ ਨੇ? ਬਾਲੀ ਰੋਵੈ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸੰਸਾਰ ਦੇ ਵਿੱਚ ਆਪਾਂ ਦੁਖੀ ਲੋਕਾਂ ਨੂੰ ਪਰੇਸ਼ਾਨ ਦੇਖਦੇ ਹਾਂ। ਕੋਈ ਧੀ ਤੋਂ ਪਰੇਸ਼ਾਨ, ਕੋਈ ਪੁੱਤ ਤੋਂ ਪਰੇਸ਼ਾਨ, ਕੋਈ ਭਰਾ ਤੋਂ, ਕੋਈ ਭੈਣ ਤੋਂ, ਕੋਈ ਪਿਓ ਤੋਂ, ਕੋਈ ਮਾਂ ਤੋਂ, ਕੋਈ ਪੁੱਤ ਤੋਂ, ਕੋਈ ਧੀ ਤੋਂ, ਕੋਈ ਪਤੀ ਤੋਂ, ਕੋਈ ਪਤਨੀ ਤੋਂ, ਕੋਈ ਜ਼ਮੀਨ ਜਾਇਦਾਦ ਤੋਂ, ਕੋਈ ਧਨ ਤੋਂ। ਜੇ ਇਧਰੋਂ ਸਾਰਿਆਂ ਬੰਨਿਆਂ ਤੋਂ ਸੁਖੀ ਹੈ ਤੇ ਬਹੁਤੇ ਲੋਕ ਗੁਆਂਢੀਆਂ ਦੇ ਬੱਚਿਆਂ ਨੂੰ ਅੱਗੇ ਵਧਦੇ ਵੇਖ ਕੇ ਪਰੇਸ਼ਾਨ ਹੋਈ ਜਾਂਦੇ ਆ, ਇਹ ਕਿਉਂ ਅੱਗੇ ਵਧੀ ਜਾਂਦੇ ਆ? ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਮਿਹਰ ਕਰਕੇ ਕਹਿੰਦੇ, ਇਹ ਜਿੰਨੀਆਂ ਮਨ ਦੀਆਂ ਪਰੇਸ਼ਾਨੀਆਂ ਨੇ, ਜਿੰਨੀਆਂ ਚਿੰਤਾਵਾਂ ਨੇ, ਜਿੰਨੇ ਦੁੱਖ ਨੇ, ਇਹਨਾਂ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਵਾਹਿਗੁਰੂ ਤੇ ਵਾਹਿਗੁਰੂ ਜੀ ਦਾ ਨਾਮ। ਬਿਘਨ ਵਿਨਾਸਣ, ਸਭ ਦੁੱਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਕਹਿੰਦੇ ਜਿਨ੍ਹਾਂ ਨੂੰ ਮੇਰੇ ਵਾਹਿਗੁਰੂ ਤੇ ਵਾਹਿਗੁਰੂ ਸਰੂਪ ਸਤਿਗੁਰੂ ਜੀਆਂ ਨੇ ਅੰਮ੍ਰਿਤ ਨਾਮ ਦ੍ਰਿੜ ਕਰਵਾ ਦਿੱਤਾ ਨਾ, ਅੰਮ੍ਰਿਤ ਨਾਮ ਦੀ ਮਹਾਨਤਾ ਦੱਸਦੇ ਹੋਏ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਨਾਨਕ ਨਾਮ ਮਿਲੇ ਵਡਿਆਈ, ਏਦੂ ਉੱਪਰ ਕਰਮ ਨਹੀਂ, ਜੇ ਕਰ ਹੁੰਦੇ ਮੰਗਣ ਜਾਈਐ ਫਿਰ ਉਲਾਮਾ ਮਿਲੇ ਤਹੀ।
ਕਹਿੰਦੇ ਜਿਹੜਾ ਪਰਮੇਸ਼ਰ ਜੀ ਦਾ ਅੰਮ੍ਰਿਤ ਨਾਮ ਹੈ ਨਾ, ਵਾਹਿਗੁਰੂ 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 ਜਪਣਾ ਹੈ ਨਾ, ਇਹ ਸਾਰਿਆਂ ਤੋਂ ਉੱਚਾ ਕਰਮ ਹੈ। ਜਿੰਨੇ ਦੁਨੀਆ ਦੇ ਧਰਮ ਤੇ ਧਰਮਾਂ ਦੇ ਜਿੰਨੇ ਕਰਮ ਆ ਨਾ, ਸਭ ਤੋਂ ਇੱਕ ਨੰਬਰ ਦਾ ਕੰਮ ਹੈ ਵਾਹਿਗੁਰੂ ਜਪਣਾ। ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੈਠੇ ਹੋਏ ਨੇ ਸ਼੍ਰੀ ਨਨਕਾਣਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ।